ਮੈਂ ਪੰਜਾਬੀ ਦੇ ਵਿੱਚ ਸ਼ਬਦ ਬੋਲਣੇ, ਤੁਸੀਂ ਰਿਪੀਟ ਕਰਿਓ। ਮੈਂ ਜੋ ਵੀ ਬੋਲੂੰਗਾ ਪੰਜਾਬੀ में ਆਪਨੇ
समझ गया, मैं समझ समझ गया, समझ
हम मालूम है तेरे बाप को मत सिखा, चल।
ਠੀਕ ਆ। ਕੁਲਫਾ।
ਕੁਲਫਾ।
ਬੜਾ ਵਧੀਆ ਸੀਗਾ।
ਬੜਾ ਵਧੀਆ ਸੀਗਾ।
ਸਵਾਦ ਆ ਗਿਆ।
ਸਵਾਦ ਆ ਗਿਆ।
ਹੁਣ ਇਹ ਸਾਰੀ ਲਾਈਨ ਇੱਧਰ ਬੋਲਣੀ ਹੈ ਤੁਸੀਂ।
क्या बोल? हाँ।
ਕੁਲਫਾ, ਕੈਮਰੇ ਮੇ ਦੇਖੋ।
ਕੁਲਫਾ।
ਬੜਾ ਵਧੀਆ ਸੀਗਾ।
ਬੜਾ ਵਧੀਆ ਸੀਗਾ।
ਸਵਾਦ ਆ ਗਿਆ।
ਸਵਾਦ ਆ ਗਿਆ। ਬੁਰਰਾ।
ਬਹੁਤ ਚੰਗਾ ਲੱਗਿਆ ਔਰ ਅਸ- ਅ, ਇਹਦੇ ਵਿੱਚ ਜਿਹੜਾ ਮਿੱਠਾ ਹੈ, ਬਿਲਕੁਲ ਐਕੂਰੇਟ ਹੈ। It's too yummy. ਅਸੀਂ Amritsar ਆਏ ਹੀ ਕੁਲਫਾ ਖਾਣ ਵਾਸਤੇ ਹਾਂ। ਹਾਂਜੀ, ਬਹੁਤ ਸਵਾਦ ਹੈ।
ਖਾਣ ਖਾਣ ਪੀਣ ਦੇ ਬੜੇ ਸ਼ੌਕੀਨ ਆ ਅਸੀਂ। ਰੀਲਾਂ ਵੇਖ ਵੇਖ ਕੇ ਅਸੀਂ ਖਾਣ ਆਏ ਆ।
ਪੂਰੇ ਰਸਤੇ ਧਿਆਨ ਕੁਲਫੇ 'ਚ ਹੀ ਸੀ।
ਅੱਛਾ, ਸਪੈਸ਼ਲ ਖਾਣ ਵਾਸਤੇ ਆਏ ਹੋ। ਫਿਰ ਹੋਰ ਕੀ ਕੀ ਖਾ ਲਿਆ ਇੱਥੇ ਤੁਸੀਂ?
ਬਹੁਤ ਕੁਲਫਾ ਹੀ।
ਸਾਰਾ ਕੁਝ ਖਾ ਲਿਆ?
A to Z.
ਯਾਦ ਨਹੀਂ?
A to Z. ਉਹ ਕੁਝ ਯਾਦ ਹੀ ਨਹੀਂ, ਇੰਨਾ ਕੁਝ ਖਾ ਲਿਆ ਵੀਰ।
ਅੱਛਾ, ਤੇ ਟਾਈਮ ਤੋਂ ਪਹਿਲਾਂ ਜਦੋਂ Curly Tales ਤੇ Kapil Sharma ਤੁਹਾਡੇ ਕੋਲੇ ਇੱਥੇ ਆਏ ਸੀਗੇ, ਵੀਡੀਓ ਬੜੀ ਜ਼ਿਆਦਾ ਵਾਇਰਲ ਹੋਈ, ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਐਡੇ ਵੱਡੇ ਲੈਵਲ ਦਾ ਬੰਦਾ ਆਪਣੀਆਂ ਜੜ੍ਹਾਂ ਨਹੀਂ ਭੁੱਲਦਾ, ਉਹ ਤੁਹਾਡੇ ਕੋਲ ਸਪੈਸ਼ਲ ਆਉਂਦਾ ਹੈ? ਤੇ ਅਕਸਰ ਆਉਂਦੇ ਨੇ Kapil Sharma ਇੱਥੇ?
ਹਾਂਜੀ, ਤਕਰੀਬਨ Amritsar ਜਦੋਂ ਆਉਂਦਾ, ਉਹਨਾਂ ਦੀ ਵਿਜ਼ਿਟ, ਉਹਨਾਂ ਦੀ ਫੈਮਿਲੀ ਤੇ ਆਉਂਦੀ ਹੀ ਰਹਿੰਦੀ ਹੈ ਨਾ। ਉਹਨਾਂ ਦੀ ਜਿਹੜੀ ਫੈਮਿਲੀ ਹੈ, Amritsar ਰਹਿੰਦੇ ਨੇ ਛੇਹਰਟੇ, ਉਹ ਆਉਂਦੇ ਰਹਿੰਦੇ ਨੇ ਮੇਰੇ ਕੋਲ। ਉਸ ਤੋਂ ਇਲਾਵਾ ਵੀ ਹੋਰ ਵੀ ਸੈਲੀਬ੍ਰਿਟੀਜ਼ ਸਾਡੇ ਕੋਲ ਆ- ਮੇਰੇ ਕੋਲ ਸਰ ਸੰਨੀ ਦਿਓਲ ਵੀ ਆਇਆ, ਸੁਨੀਲ ਸ਼ੈਟੀ ਹੈ, ਵਿਵੇਕ ਓਬਰਾਏ ਹੈ, ਮਨੀਸ਼ ਮਲਹੋਤਰਾ, ਰਾਜ ਕੁੰਦਰਾ, ਯੈਸ।
ਕਿਹੜੇ ਸੈਲੀਬ੍ਰਿਟੀ ਵਿਜ਼ਿਟ ਕੀਤੇ? ਕੁਲਫੇ ਦੇ ਬਾਰੇ ਹੁਣ ਥੋੜੀ ਜਿਹੀ ਸਾਨੂੰ ਜਾਣਕਾਰੀ ਦਿਓ, ਕਿਹੜੇ ਕਿਹੜੀ ਵੈਰਾਈਟੀ ਹੈ?
ਕੁਲਫਾ, ਹਾਂਜੀ, kulfa is a totally milk product. ਇਹਦੇ ਵਿੱਚ ਹੋਰ ਕੁਝ ਆਰਟੀਫੀਸ਼ੀਅਲ ਨਹੀਂ ਪਾਇਆ ਜਾਂਦਾ। ਅ, ਇਹਦੇ ਵਿੱਚ ਅਸੀਂ ਜਿਹੜਾ ਪਲੇਟ, ਕੁਲਫੇ ਦੀ ਪਲੇਟ ਬਣਦੀ ਹੈ, ਉਹਦੇ ਵਿੱਚ ਫਿਰਨੀ, ਇੱਕ ਛੋਟਾ ਜਿਹਾ ਫਿਰਨੀ ਦਾ ਪਾਰਟ ਹੁੰਦਾ, ਇੱਕ ਫਿਰਨੀ, ਅ, ਕੁਲਫਾ, ਫਲੂਦਾ, ਗੋਂਦ ਮਿੱਠਾ ਤੇ ਰਬੜੀ ਪਾ ਕੇ ਪਲੇਟ ਬਣਾਈ ਦੀ ਹੈ, ਜਿਹਦੇ ਵਿੱਚ ਕੋਈ ਫਲੇਵਰ, ਕੋਈ ਫਰੈਗਰੈਂਸ, ਕੋਈ ਪ੍ਰੀਜ਼ਰਵੇਟਿਵ ਨਹੀਂ ਹੁੰਦਾ। ਇਹ ਟੋਟਲੀ ਡੇਲੀ ਇਹਨੂੰ ਆਪਾਂ ਮੈਨੂਫੈਕਚਰ ਕਰੀਦਾ। ਐਨੀ ਠੰਡੀ ਹੀ ਹੈ, ਲੋਕੀ ਫਿਰ ਵੀ ਕੁਲਫਾ ਖਾ ਰਹੇ ਨੇ।
ਅੱਛਾ ਜੀ, ਕੁਲਫੇ ਹੋਰ, ਕੁਲਫੇ ਦੇ ਨਾਲ ਹੋਰ ਕੀ ਕੁਝ?
ਸਾਡੇ ਕੋਲ ਫਿਰਨੀ ਹੁੰਦੀ ਜੀ ਔਰ ਮਿਲਕ ਬਦਾਮ ਹੁੰਦਾ, ਖਾਲੀ ਰਬੜੀ ਵੀ ਵੇਚੀ ਦੀ ਹੈ, ਸੇਲ ਕਰੀ ਦੀ ਹੈ।
ਸੋ A one kulfa ਵਾਲਿਆਂ ਦੇ ਪਹੁੰਚੇ ਹੀ Amritsar ਦੀ ਫੂਡ ਡਾਕੂਮੈਂਟਰੀ ਜਾਰੀ ਹੈ ਜੀ। ਬਾਈ ਹੋਰੀ ਮਿਲੇ ਨੇ। ਬਾਈ, ਕੈਸਾ ਲਗਾ?
ਬਹੁਤ ਵਧੀਆ ਭਾਜੀ, ਸ਼ੁਰੂ ਤੋਂ ਖਾਈਦਾ ਵਾ।
ਅੱਛਾ, ਕੀ ਖਾ ਰਹੇ ਹੋ ਕੁਲਫੇ ਦੇ ਵਿੱਚ ਅੱਜ?
ਕੁਲਫਾ ਹੀ ਖਾਇਆ ਨਹੀਂ, ਕੁਲਫਾ ਹੀ ਕਹਿੰਦੇ ਇਹਨੂੰ, ਹੋਰ ਕੁਛ ਨਹੀਂ ਕਹਿੰਦੇ।
ਅੱਛਾ, ਕੋਈ ਕਿੰਨਾ ਦੇ ਨਾਲ ਆਏ ਹੋਏ ਹੋ?
ਇਹ ਭਾਈ ਦੋਸਤ ਆ ਬੰਗਲੌਰ ਤੋਂ, ਇਹ ਬਾਕੀ ਲੋਕਲ ਨੇ ਆਪਣੇ। ਬੜਾ ਵਧੀਆ ਹੁੰਦਾ ਕੁਲਚਾ।
ਕਿੰਨਾ ਕੁ ਟਾਈਮ ਤੋਂ ਆ ਰਹੇ ਹੋ ਇੱਥੇ?
ਇਹ ਮੈਨੂੰ ਹੋ ਗਏ ਭਾਈ ਪੰਦਰਾਂ ਸਾਲ ਤੋਂ ਹੋ ਗਏ।
ਅੱਛਾ, ਕਿਵੇਂ ਦਾ ਸੁਭਾਅ ਹੈ ਇਹਨਾਂ ਦਾ, ਪਹਿਲਾਂ ਵਰਗਾ ਹੀ ਆ ਜਾਂ?
ਹਾਂ, ਅੰਕਲ ਦਾ ਬਹੁਤ ਵਧੀਆ। ਪਹਿਲੇ ਉੱਥੇ ਸਾਹਮਣੇ ਦੁਕਾਨ ਹੁੰਦੀ ਸੀ।
ਹਾਂਜੀ।
ਜੋ ਦੀ ਇੱਥੇ ਵਧੀਆ, ਸਭ ਵਧੀਆ।
ਅੱਛਾ।
ਗੱਡੀ 'ਚ ਵੀ ਮਿਲ ਜਾਂਦਾ, ਵੈਸੇ ਹੀ ਖੜੇ ਹੋ ਕੇ ਖਾਣ ਨੇ।
ਅੱਛਾ, ਵਧੀਆ ਲੱਗਦਾ?
ਪੂਰਾ ਵਧੀਆ।
ਠੰਡ ਦੇ ਵਿੱਚ ਵੀ ਕੁਲਫਾ ਨਜ਼ਾਰਾ ਦੇ।
ਪੂਰਾ ਪੂਰਾ।
ਆਪਕੋ ਕੈਸਾ ਲਗਾ ਭਾਈ?
बहुत बढ़िया भैया, बहुत बढ़िया। हाँ जी, हाँ जी।
ਤੁਹਾਨੂੰ ਬਾਈ ਜੀ?
ਬਹੁਤ ਵਧੀਆ, ਬਹੁਤ ਵਧੀਆ, ਘੈਂਟ ਘੈਂਟ।
ਹੋ ਗਈ ਸਟਾਰਟਿੰਗ ਤੋਂ ਹੀ ਜਦੋਂ।
ये फर्स्ट टाइम, ये बंदा बैंगलोर।
हाँ हाँ बाजी, फर्स्ट टाइम हूँ मैं तो। हाँ हाँ।
कैसा लगा यहाँ का फिर एटमॉस्फेयर?
बढ़िया था भैया, बहुत ही बढ़िया था।
Amritsar इधर को आया। Amritsar Amritsar में फूड बहुत अच्छा है, रिच फूड है हमारा यहाँ का पंजाब का, तो कैसा लगा आपको?
मेरे को तो बहुत बढ़िया लगा, शाम से वही कर रहा हूँ, खा ही रहा हूँ इधर उधर घूम घूम के, बस मेरे को तो बहुत बढ़िया लगा।
अभी आप ताकतवर होकर जाओगे।
हाँ, एकदम फैल के जाना है।
कहाँ से? बेंगलोर कहाँ से?
बैंगलोर में एकदम क्राइस्ट है ना, कोरमंगला।
ਪੰਜਾਬੀ सीख ली?
नहीं, मतलब जितना जितना बोलते रहता है इतना।
ਔਜਲੇ ਦਾ ਫੈਨ ਆ ਮੁੰਡਾ।
ਕਰਨ ਔਜਲੇ ਦਾ ਫੈਨ।
हाँ जी।
ਹੁਣ ਮੈਂ ਪੰਜਾਬੀ ਦੇ ਵਿੱਚ ਸ਼ਬਦ ਬੋਲਣੇ, ਤੁਸੀਂ ਰਿਪੀਟ ਕਰਿਓ। ਮੈਂ ਜੋ ਵੀ ਬੋਲੂੰਗਾ ਪੰਜਾਬੀ में ਆਪਨੇ
समझ गया मैं, समझ समझ गया, समझ गया।
ਕੁਲਫਾ।
ਕੁਲਫਾ।
ਬੜਾ।
ਬੜਾ।
ਵਧੀਆ ਸੀਗਾ।
ਵਧੀਆ ਸੀਗਾ।
ਸਵਾਦ ਆ ਗਿਆ।
ਸਵਾਦ ਆ ਗਿਆ।
ਹੁਣ ਇਹ ਸਾਰੀ ਲਾਈਨ ਇੱਧਰ ਬੋਲਣੀ ਹੈ ਤੁਸੀਂ।
क्या बोल?
ਬੜਾ ਵਧੀਆ ਸੀ।
हाँ।
ਕੁਲਫਾ, ਕੈਮਰੇ में ਦੇਖੋ।
ਕੁਲਫਾ।
ਬੜਾ।
ਬੜਾ।
ਵਧੀਆ ਸੀਗਾ।
ਵਧੀਆ ਸੀਗਾ।
ਸਵਾਦ ਆ ਗਿਆ।
ਸਵਾਦ ਆ ਗਿਆ। ਬੁਰਰਾ।
Thank you.
ਧੰਨਵਾਦ ਭਾਈ, ਓਕੇ।
Thank you ਵੀਰੇ, thank you. ਕਿਵੇਂ ਲੱਗਿਆ ਜੀ ਤੁਹਾਨੂੰ?
ਬਹੁਤ ਚੰਗਾ ਲੱਗਿਆ, ਮੈਂ ਬੋਲਨੀ ਆ, ਬਹੁਤ ਚੰਗਾ ਲੱਗਿਆ। ਔਰ ਅਸ- ਅ, ਇਹਦੇ ਵਿੱਚ ਜਿਹੜਾ ਮਿੱਠਾ ਹੈ ਬਿਲਕੁਲ ਐਕੂਰੇਟ ਹੈ। It's too yummy, very nice.
ਘੁੰਮਣ ਦੇ ਵਾਸਤੇ ਆਏ ਹੋ ਜੀ ਤੁਸੀਂ?
ਅਸੀਂ Amritsar ਆਏ ਹੀ ਕੁਲਫਾ ਖਾਣ ਵਾਸਤੇ ਹਾਂ। ਹਾਂਜੀ, ਬਹੁਤ ਸਵਾਦ ਹੈ।
ਖਾਣ ਖਾਣ ਪੀਣ ਦੇ ਬੜੇ ਸ਼ੌਕੀਨ ਆ ਅਸੀਂ, ਰੀਲਾਂ ਵੇਖ ਵੇਖ ਕੇ ਅਸੀਂ ਖਾਣ ਆਏ ਆ।
बहुत वीडियोस देखी है हमने इनकी और हम इस पे यहाँ स्पेशली खाना आए। कब से कर रहे थे, दो दिन से कि हमने जाना है, जाना है। अ- अभी तो अभी आए हैं, अभी खाया हमने, कल फिर आएंगे। हाँ, कल फिर आएंगे हम लोग। ये मेरी मम्मी है, मेरी मासी है, ये उनके बच्चे हैं, पीछे उनके हस्बैंड्स खड़े हैं। हाँ जी, पूरी फैमिली आई हुई है, हाँ जी।
ਦੇ ਵਿੱਚ ਦਰਬਾਰ ਸਾਹਿਬ ਗਏ ਸੀਗੇ ਜੀ ਮੱਥਾ ਟੇਕਣ?
ਹਾਂਜੀ ਹਾਂਜੀ।
ਕਿਵੇਂ ਦਾ ਲੱਗਦਾ ਇੱਥੇ ਸਾਡੇ ਰਿਚ ਟ੍ਰੈਡੀਸ਼ਨ ਹੈ ਇੱਕ ਤੇ ਸਾਡਾ ਜਿਹੜਾ ਸੱਭਿਆਚਾਰ ਆ ਉਹ ਬੜਾ ਵਧੀਆ ਲੱਗਦਾ। ਬਹੁਤ ਪੰਜਾਬੀ ਵੀ ਬੜੀ ਸੋਹਣੀ ਬੋਲਦੇ ਸਾਰੇ।
ਅਸੀਂ ਪੰਜਾਬੀ ਫੈਮਿਲੀ ਤੋਂ ਹੀ ਬਿਲੋਂਗ ਕਰਨੇ ਆ। ਹਾਂਜੀ ਹਾਂਜੀ।
ਦਿਲ ਜਿੱਥੇ ਵੀ ਚੱਲ ਜੇ ਪੰਜਾਬੀਆਂ ਦਾ ਉਹ ਰਹਿੰਦਾ ਪੰਜਾਬੀ ਉਹ ਆ।
ਪੰਜਾਬੀ ਹੁੰਦੇ ਹੀ ਰਾਇਲ ਨੇ।
ਰੌਣਕ ਮਚਾ ਦਿੰਦੇ ਨੇ, ਸ਼ੌਕੀਨ ਹੁੰਦੇ ਨੇ सब। ऐसे खा ही रहे हैं हम कब से घूम घूम के।
ਕੀ ਕੀ ਖਾ ਲਿਆ ਤੁਸੀਂ ਸਾਰਿਆਂ ਨੇ?
ਬਤਾਓ ਜੀ।
न्यूट्री कुलचा और क्या खाया था हमने, टिक्की, मट्ठी छोले, ये फलूदा खाया, अभी पीछे वो करा है, डिनर किया है हमने, हीरा के पनीर पकौड़े सब खाया है, पैटी कुलचे खाए हैं अपन ने।
ਛਾ ਗਿਆ ਹੀਰਾ, ਬਹੁਤ ਸਵਾਦ ਸੀ ਉਹਦਾ ਵੀ ਸਮਾਨ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਆ ਗਿਆ ਹੀਰਾ ਤੇ ਛਾ ਗਿਆ ਹੀਰਾ।
Thank you. ਆਓ ਇਹਨਾਂ ਦੀ ਫੈਮਿਲੀ ਨਾਲ ਗੱਲਬਾਤ ਕਰਦੇ ਆਂ ਪਿੱਛੇ। ਕਿਵੇਂ ਲੱਗਿਆ? ਕਿਆ ਹਾਲ ਹੈ ਬਾਈ?
ਬਹੁਤ ਵਧੀਆ ਭਾਈ, ਬਹੁਤ ਵਧੀਆ, ਘੈਂਟ, ਚੱਕਮਿਆ ਜਿਹਾ ਫਲੂਦਾ।
ਅੱਛਾ, ਠੰਡ ਦੇ ਵਿੱਚ ਵੀ ਨਜ਼ਾਰਾ ਦੇ ਰਿਹਾ ਫਿਰ ਫਲੂਦਾ?
ਉਹ ਇੱਕ ਨੰਬਰ।
ਅੱਛਾ, ਕਿਹੜਾ ਫਲੂਦਾ ਖਾਧਾ ਅੱਜ ਤੁਸੀਂ?
ਰਬੜੀ ਫਲੂਦਾ, A one kulfa.
ਘਰੇ ਵੀ ਲੈ ਕੇ ਚੱਲ ਜੇ।
ਨਹੀਂ ਨਹੀਂ, ਘਰੇ ਤੱਕ ਤਾਂ ਮੈਲਟ ਹੋ ਜਾਣਾ, ਦਿੱਲੀ ਤੋਂ ਆਇਆ।
ਰਸਤੇ 'ਚ ਜਾਂਦੇ ਜਾਂਦੇ ਖਾ ਲਿਓ।
ਪੂਰੇ ਰਸਤੇ ਧਿਆਨ ਕੁਲਫੇ 'ਚ ਹੀ ਸੀ।
ਅੱਛਾ, ਸਪੈਸ਼ਲ ਖਾਣ ਵਾਸਤੇ ਆਏ ਹੋ ਫਿਰ। ਹੋਰ ਕੀ ਕੀ ਖਾ ਲਿਆ ਇੱਥੇ ਤੁਸੀਂ?
ਬਹੁਤ ਕੁਲਫਾ।
ਸਾਰਾ ਕੁਝ ਖਾ ਲਿਆ? ਯਾਦ ਨਹੀਂ ਹੈਗਾ ਹੁਣ?
A to Z, A to Z, ਹੋਰ ਕੁਝ ਯਾਦ ਹੀ ਨਹੀਂ, ਇੰਨਾ ਕੁਝ ਖਾ ਲਿਆ ਵੀਰ।
ਯਾਦ ਨਹੀਂ ਹੈਗਾ ਇਹ? ਅੱਛਾ, ਚਲੋ thank you, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you, thank you.
Thank you ਜੀ, thank you. Amritsar food documentary ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਇੱਕ Kapil Sharma ਇੱਥੇ ਜਿਹੜੇ ਜਦੋਂ ਉਹਨਾਂ ਦੀ ਰੀਲ ਵਾਇਰਲ ਹੁੰਦੀ ਹੈ, A one ਕੁਲਫੇ ਵਾਲਿਆਂ ਦੇ ਸਪੈਸ਼ਲ ਆਉਂਦੇ ਨੇ। ਸੋ ਉਹਨਾਂ ਦੇ ਓਨਰ ਮੇਰੇ ਕੋਲ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
thank you ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਹੀ ਪਹਿਲਾਂ?
ਮੇਰਾ ਨਾਮ ਵਿਨੇ ਕੁਮਾਰ ਹੈ ਜੀ।
ਤੇ A one kulfa ਕਿਵੇਂ ਰੱਖਿਆ ਜੀ ਤੁਸੀਂ ਵੀ A one ਵੀ ਪਹਿਲਾ ਲੈਟਰ ਸਭ ਤੋਂ ਪਹਿਲਾਂ ਆਉਂਦਾ ਤੇ ਸਾਡਾ ਕੁਲਫਾ ਵੀ ਸਭ ਤੋਂ ਪਹਿਲਾਂ ਹੀ ਆਏਗਾ?
ਹਾਂਜੀ ਜੀ, ਸ਼ੁਕਰੀਆ ਜੀ Amritsar ਵਾਸੀਆਂ ਦੀ ਤੇ ਜਾਂ ਮੇਰੇ ਹੋਰ ਜਿਹੜੇ ਮੇਰੇ ਕੁ- ਅ, ਕੁਲਫਾ ਖਾ ਕੇ ਜਾਂਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹਨਾਂ ਨੇ ਮੈਨੂੰ A one ਨੂੰ A one ਰੱਖਿਆ ਹੋਇਆ ਹੈ।
ਅੱਛਾ, ਦਿੱਲੀ ਤੋਂ ਸਪੈਸ਼ਲ ਆਏ ਨੇ ਤੁਹਾਡਾ ਕੁਲਫਾ ਖਾਣ ਵਾਸਤੇ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵੀ ਚਲੋ ਜਿਹੜੀ ਚੀਜ਼ ਦੀ ਸ਼ੁਰੂਆਤ ਕੀਤੀ ਸੀ ਉਹ ਦਿਲਾਂ ਦੇ ਵਿੱਚ ਅਸੀਂ ਜਗ੍ਹਾ ਬਣਾਉਣ ਦੇ ਵਿੱਚ ਕਾਬਲ ਰਹੇ ਤੇ ਉਹ ਦਿਲਾਂ ਦੇ ਵਿੱਚ ਜਗ੍ਹਾ ਬਣ ਗਈ?
ਹਾਂਜੀ, ਪੂਰਾ ਕਾਮਯਾਬ ਰਹੇ ਹਾਂ ਜੀ ਆਪਾਂ ਲੋਕਾਂ ਦੇ ਦਿਲਾਂ 'ਤੇ ਜ- ਜਗ੍ਹਾ ਬਣਾਉਣ ਵਾਸਤੇ, ਤੇ ਲੋਕਾਂ ਦਾ ਬੜਾ ਪਿਆਰ ਮਿਲਦਾ ਸਾਨੂੰ। ਮਤਲਬ ਅਸੀਂ ਕਿਸੇ ਨੂੰ ਵੀ ਅੱਜ ਤੱਕ ਆਪਣੀ ਪੇਡ ਪ੍ਰਮੋਸ਼ਨ ਨਹੀਂ ਕੀਤੀ। ਸਾਡੇ ਕੋਲ ਜਿੰਨੇ ਵੀ ਬਲੌਗਰਸ ਆਉਂਦੇ ਨੇ ਜਾਂ ਜੋ ਵੀ ਚੈਨਲ ਵਾਲੇ ਆਉਂਦੇ ਨੇ, ਉਹ ਆਪਣੇ ਆਪ ਹੀ ਆਉਂਦੇ ਨੇ। ਅਸੀਂ ਕਿਸੇ ਨੂੰ ਮਤਲਬ ਪੈਸੇ ਦੇ ਕੇ ਨਹੀਂ ਬੁਲਾਉਂਦੇ ਕਿ ਸਾਡੇ ਕੋਲ ਆ ਕੇ ਸਾਡੀ ਪ੍ਰਮੋਸ਼ਨ ਕਰੋ।
ਬੀਤੇ ਟਾਈਮ ਤੋਂ ਪਹਿਲਾਂ ਜਦੋਂ Curly Tales ਤੇ Kapil Sharma ਤੁਹਾਡੇ ਕੋਲ ਇੱਥੇ ਆਏ ਸੀਗੇ, ਵੀਡੀਓ ਬੜੀ ਜ਼ਿਆਦਾ ਵਾਇਰਲ ਹੋਈ, ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਐਡੇ ਵੱਡੇ ਲੈਵਲ ਦਾ ਬੰਦਾ ਆਪਣੀਆਂ ਜੜ੍ਹਾਂ ਨਹੀਂ ਭੁੱਲਦਾ, ਉਹ ਤੁਹਾਡੇ ਕੋਲ ਸਪੈਸ਼ਲ ਆਉਂਦਾ ਹੈ? ਤੇ ਅਕਸਰ ਆਉਂਦੇ ਨੇ Kapil Sharma ਇੱਥੇ?
ਹਾਂਜੀ, ਤਕਰੀਬਨ Amritsar ਜਦੋਂ ਆਉਂਦਾ, ਉਹਨਾਂ ਦੀ ਵਿਜ਼ਿਟ, ਉਹਨਾਂ ਦੀ ਫੈਮਿਲੀ ਤੇ ਆਉਂਦੀ ਹੀ ਰਹਿੰਦੀ ਹੈ ਨਾ।
ਹਾਂਜੀ।
ਉਹਨਾਂ ਦੀ ਜਿਹੜੀ ਫੈਮਿਲੀ ਹੈ, Amritsar ਰਹਿੰਦੇ ਨੇ ਛੇਹਰਟੇ, ਉਹ ਆਉਂਦੇ ਰਹਿੰਦੇ ਨੇ ਮੇਰੇ ਕੋਲ।
ਅੱਛਾ ਜੀ।
ਤੇ ਬਾਕੀ ਜਦੋਂ ਵੀ Kapil Sharma ਜੀ ਆਉਂਦੇ ਨੇ, ਉਸ ਤੋਂ ਇਲਾਵਾ ਵੀ ਹੋਰ ਵੀ ਸੈਲੀਬ੍ਰਿਟੀਜ਼ ਸਾਡੇ ਕੋਲ ਆ- ਮੇਰੇ ਕੋਲ ਸਰ ਸੰਨੀ ਦਿਓਲ ਵੀ ਆਇਆ, ਅ, ਸੰਨੀ ਦਿਓਲ ਹੈ, ਹੈ ਸੁਨੀਲ ਸ਼ੈਟੀ ਹੈ, ਵਿਵੇਕ ਓਬਰਾਏ ਹੈ।
ਕਿਹੜੇ ਕਿਹੜੇ ਸੈਲੀਬ੍ਰਿਟੀ ਵਿਜ਼ਿਟ ਕੀਤੇ ਤੁਹਾਡੇ? ਹਾਂਜੀ। ਸੰਜੇ ਦੱਤ ਵੀ ਆਏ ਸੀਗੇ ਮੈਂ।
ਨਹੀਂ, ਸੰਜੇ ਦੱਤ ਨਹੀਂ ਆਏ ਸਾਡੇ ਕੋਲ।
ਅੱਛਾ ਜੀ।
ਤੇ ਉਹ ਕੀ ਨਾਂ ਸੀ ਉਹਦਾ ਜਿਹੜਾ, ਮਨੀਸ਼ ਮਲਹੋਤਰਾ, ਰਾਜ ਕੁੰਦਰਾ, ਯੈਸ, ਹਾਂ, ਕਾਫੀ ਬ-
ਅੱਛਾ, ਸਾਰੇ ਆ ਕੇ ਗਏ ਲਗਭਗ ਸਾਰਾ ਬਾਲੀਵੁੱਡ ਪੋਲੀਵੁੱਡ ਤੁਹਾਡੇ ਕੋਲ ਆਉਂਦਾ ਹੀ ਹੈ।
ਨਹੀਂ, ਚਲੋ ਸਾਰਾ ਨਹੀਂ ਆਇਆ, ਪਰ ਕਾਫੀ ਲੋਕੀ ਜਿਹੜੇ ਵਿਜ਼ਿਟ ਕਰਦੇ ਨੇ Amritsar, ਉਹ ਸਾਡੇ ਕੋਲੋਂ ਇੱਥੇ।
ਕੁਲਫੇ ਦੇ ਬਾਰੇ ਹੁਣ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦਿਓ, ਕਿਹੜੇ ਕਿਹੜੀ ਵੈਰਾਈਟੀਆਂ ਨੇ?
ਕੁਲਫਾ, ਹਾਂਜੀ, kulfa is a totally milk product. ਇਹਦੇ ਵਿੱਚ ਹੋਰ ਕੁਝ ਆਰਟੀਫਿਸ਼ੀਅਲ ਨਹੀਂ ਪਾਇਆ ਜਾਂਦਾ। ਅ, ਇਹਦੇ ਵਿੱਚ ਅਸੀਂ ਜਿਹੜਾ ਪਲੇਟ, ਕੁਲਫੇ ਦੀ ਪਲੇਟ ਬਣਦੀ ਹੈ, ਉਹਦੇ ਵਿੱਚ ਫਿਰਨੀ, ਇੱਕ ਛੋਟਾ ਜਿਹਾ ਫਿਰਨੀ ਦਾ ਪਾਰਟ ਹੁੰਦਾ, ਇੱਕ ਫਿਰਨੀ, ਅ, ਕੁਲਫਾ, ਫਲੂਦਾ, ਗੋਂਦ ਮਿੱਠਾ ਤੇ ਰਬੜੀ ਪਾ ਕੇ ਪਲੇਟ ਬਣਾਈ ਦੀ ਹੈ, ਜਿਹਦੇ ਵਿੱਚ ਕੋਈ ਫਲੇਵਰ, ਕੋਈ ਫਰੈਗਰੈਂਸ, ਕੋਈ ਪ੍ਰੀਜ਼ਰਵੇਟਿਵ ਨਹੀਂ ਹੁੰਦਾ। ਇਹ ਟੋਟਲੀ ਡੇਲੀ ਇਹਨੂੰ ਆਪਾਂ ਮੈਨੂਫੈਕਚਰ ਕਰੀਦਾ। ਤੇ
ਕਿੰਨੇ ਕਿੰਨੇ ਸਮੇਂ ਤੋਂ ਇਹ ਕੰਮ ਤੁਸੀਂ ਕਰ ਰਹੇ ਹੋ ਜੀ?
ਮੈਨੂੰ ਤੀਹ ਈਅਰ ਹੋ ਗਏ ਜੀ, ਮੋਰ ਦੈਨ ਤੀਹ ਈਅਰ, ਪਰ ਇਹ ਇਹ ਕਾਰੋਬਾਰ ਮੇਰੀ ਫੈਮਿਲੀ 'ਚ ਮੋਰ ਦੈਨ ਸੱਤਰ ਈਅਰ ਓਲਡ ਹੈ।
ਹਾਂਜੀ।
ਸੱਤਰ ਸਾਲ ਤੋਂ ਪਹਿਲੇ ਆਪਾਂ ਮਤਲਬ ਠੇਲੇ 'ਤੇ ਕੰਮ ਕਰਦੇ ਸੀ, ਸਟਾਲ ਲਗਾਉਂਦੇ ਸੀਗੇ, ਤੇ ਹੁਣ ਆਪਾਂ ਥ- ਅ, ਕੋਈ ਪੰਦਰਾਂ ਸਤਾਰਾਂ ਸਾਲ ਤੋਂ ਆਪਾਂ ਦੁਕਾਨ 'ਤੇ ਬੈਠੇ ਹਾਂ, ਪ੍ਰਭੂ ਦੀ ਕਿਰਪਾ ਨਾਲ ਜਾਂ ਲੋਕਾਂ ਦੀ ਕਿਰਪਾ ਨਾਲ।
ਇੱਕ ਪੰਜਾਬੀਆਂ ਦਾ ਦਿਲ ਵੈਸੇ ਹੀ ਬੜਾ ਦਿਲਦਾਰ ਹੁੰਦਾ ਵੀ ਇੱਕ ਹੋਰ ਚੀਜ਼ ਇਹਨੂੰ ਮਿੱਠੀ ਕਰਕੇ ਪਾਈ ਹੈ। ਤੁਸੀਂ ਤੇ ਵੇਚਦੇ ਮਿੱਠੇ ਹੋ ਐਨ ਪੂਰਾ। ਕਿੰਨਾ ਕੁ ਦਿਲ ਤੋਂ ਕੰਮ ਕਰਦੇ ਹੋ ਫਿਰ ਅੱਜ ਵੀ?
ਪੂਰਾ ਦਿਲ ਤੋਂ ਕੰਮ ਕਰੀਦਾ ਜੀ, ਇਸ ਲਈ ਤੇ ਇਹ ਰੱਬ ਨੇ ਬਹਾਰ ਲਾਈ ਐਨੇ ਇਹੋ ਜਿਹੇ ਮੌਸਮ 'ਚ ਵੀ, ਐਨੀ ਠੰਡੀ ਹੈ, ਲੋਕੀ ਫਿਰ ਵੀ ਕੁਲਫਾ ਖਾ ਰਹੇ ਨੇ।
ਹਾਂਜੀ। ਅੱਛਾ ਜੀ, ਕੁਲਫੇ, ਹੋਰ ਕੁਲਫੇ ਦੇ ਨਾਲ ਹੋਰ ਕੀ ਕੁਛ ਮਿਲਦਾ ਜੀ?
ਹੂੰ। ਹੋਰ ਸਾਡੇ ਕੋਲ ਫਿਰਨੀ ਹੁੰਦੀ ਜੀ ਔਰ ਮਿਲਕ ਬਦਾਮ ਹੁੰਦਾ, ਖਾਲੀ ਰਬੜੀ ਵੀ ਵੇਚੀ ਦੀ ਹੈ, ਸੇਲ ਕਰੀ ਦੀ ਆ।
ਹਾਂਜੀ। ਅੱਛਾ ਅੱਛਾ, ਤੇ ਆਹ ਰੋਡ ਨੂੰ ਇਹ ਕਿੱਥੇ ਤੁਹਾਡੀ ਦੁਕਾਨ ਕਿੱਥੇ? ਵੈਸੇ ਤੇ ਸਾਰਿਆਂ ਨੂੰ ਮਸ਼ਹੂਰ ਆ, ਦੱਸਣ ਦੀ ਲੋੜ ਨਹੀਂ ਹੈਗੀ, ਪਰ ਫਿਰ ਵੀ ਸਾਨੂੰ ਐਡਰੈਸ ਦੱਸ ਦਿਓ ਤੁਸੀਂ।
ਹਾਂਜੀ ਹਾਂਜੀ, Queens Road, near to Crystal Chowk.
ਅੱਛਾ ਜੀ, ਹੁਣ ਜਿਹੜਾ ਸਾਡਾ ਸ਼ੋਅ ਵੇਖ ਕੇ ਆਣਗੇ, ਕਿੰਨਾ ਡਿਸਕਾਊਂਟ ਦੇ ਰਹੇ ਹੋ?
ਹੰਡਰਡ ਪਰਸੈਂਟ ਦੇਵਾਂਗੇ ਜੀ ਜਨਾਬ।
ਅਸੀਂ ਵੀ ਖਾ ਰਹੇ ਹਾਂ, ਫਿਰ ਸਾਨੂੰ ਵੀ ਡਿਸਕਾਊਂਟ ਕਰ ਦਿਓ ਤੁਸੀਂ।
ਲਓ ਜਿੰਨਾ ਮਰਜ਼ੀ।
Thank you so much ਜੀ। ਸੋ Amritsar ਦੀ ਡਾਕੂਮੈਂਟਰੀ ਚੱਲ ਰਹੀ ਹੈ, ਫੂਡ ਡਾਕੂਮੈਂਟਰੀ, A one kulfa ਵਾਲਿਆਂ ਦੇ ਪਹੁੰਚੇ ਹੀ ਬੜਾ ਵਧੀਆ ਲੱਗਿਆ ਗੱਲਬਾਤ ਕਰਕੇ ਤੇ ਕੁਲਫੇ ਦੇ ਬਾਰੇ ਜਾਣਕਾਰੀ ਦਿੱਤੀ। ਪਿੱਛੇ ਦਿੱਲੀ ਤੋਂ ਸਪੈਸ਼ਲ ਇਹਨਾਂ ਦਾ ਕੁਲਫਾ ਖੇ- ਇਹ ਖਾਣ ਦੇ ਵਾਸਤੇ ਲੋਕ ਆਏ ਹੋਏ ਨੇ, ਰੀਲਾਂ ਦੇ ਵਿੱਚ ਤੁਸੀਂ ਵੇਖਦੇ ਹੋ। ਤੇ ਹੋਰ ਇਦਾਂ ਹੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ Amritsar ਫੂਡ ਡਾਕੂਮੈਂਟਰੀ ਦੇ ਵਿੱਚ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਜੀ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।